ਜ਼ਿਲ੍ਹਾ ਟੈਕਸੇਸ਼ਨ ਬਾਰ ਐਸੋਸੀਏਸ਼ਨ Ludhiana ਦੇ ਵੱਲੋਂ ਪ੍ਰਧਾਨ ਸੀਏ ਜਸਮਿੰਦਰ ਸਿੰਘ ਦੀ ਅਗਵਾਈ ਹੇਠ ਨਿੱਜੀ ਹੋਟਲ ਵਿਖੇ ਇੱਕ ਪੱਤਰਕਾਰ ਵਾਰਤਾ ਦਾ ਆਯੋਜਨ ਕੀਤਾ ਗਿਆ, ਜਿਸ ਦਾ ਵਿਸ਼ਾ ਸੀ INCOME TAX ਦੇ ਨਵੇਂ ਆਨਲਾਈਨ ਪੋਰਟਲ ਦੇ ਵਿੱਚ ਲੰਬੇ ਸਮੇਂ ਤੋਂ ਚੱਲੀ ਆ ਰਹੀ ਸਮੱਸਿਆਵਾਂ, ਜਿਹਦੇ ਕਾਰਨ ਚਾਰਟਰਡ ਅਕਾਊਂਟੈਂਟ, ਐਡਵੋਕੇਟਸ ਅਤੇ INCOME TAX ਪ੍ਰੈਕਟੀਸ਼ਨਰਸ ਨੂੰ ਉਹਨਾਂ ਦੇ ਕਲਾਇੰਟਸ ਦੀ INCOME TAX ਸੰਬੰਧੀ ਜ਼ਿੰਮੇਵਾਰੀਆਂ ਨਿਭਾਉਣ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੈਮੀਨਾਰ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਅਤੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ।
ਅਸੀਂ ਉਹਦੇ ਵਿੱਚ ਕੰਮ ਨਹੀਂ ਕਰ ਪਾ ਰਹੇ, ਮੈਜੋਰਿਟੀ ਫੀਲਡ ਉਹਦੇ ਵਿੱਚ ਕੰਮ ਨਹੀਂ ਕਰ ਰਹੀਆਂ। ਅਸੀਂ ਆਪਣੀ ਅਸੈਸੀ ਆਪਣੀ ਰਿਟਰਨ ਨਹੀਂ ਭਰ ਪਾ ਰਿਹਾ, ਭਾਵੇਂ ਉਹ ਚਾਰਟਰਡ ਅਕਾਊਂਟੈਂਟ ਹੈ, ਭਾਵੇਂ ਐਡਵੋਕੇਟ ਹੈ, ਭਾਵੇਂ INCOME TAX ਪ੍ਰੈਕਟੀਸ਼ਨਰ ਹੈ, ਉਹਦੇ ਵਿੱਚ ਕੰਮ ਹੀ ਨਹੀਂ ਕਰ ਪਾ ਰਿਹਾ। ਜੇ ਅਸੀਂ ਟੈਨ ਨੰਬਰ ਦੇਖਦੇ ਹਾਂ ਤਾਂ ਉਹਦਾ ਨੰਬਰ ਨਹੀਂ ਜਨਰੇਟ ਹੁੰਦਾ, ਐਰਰ ਸ਼ੋ ਕਰ ਦਿੰਦਾ। ਜੇ ਅਸੀਂ ਰਿਟਰਨ ਫਾਈਲ ਕਰਦੇ ਹਾਂ ਤਾਂ ਉਹਦੀ ਰਿਟਰਨ ਨਹੀਂ ਆਉਂਦੀ, ਤੇ ਜੇ ਕੋਈ ਨੰਬਰ ਹੈ ਉਹ ਨਹੀਂ ਜਨਰੇਟ ਹੁੰਦਾ, ਵਨ ਟਾਈਮ ਪਾਸਵਰਡ ਜਾਂਦਾ, ਉਹ ਲੱਗਦਾ ਨਹੀਂ। ਜੇ ਲੱਗ ਜਾਂਦਾ ਤਾਂ ਉਹ ਇਨਵੈਲਿਡ ਸ਼ੋ ਕਰ ਦਿੰਦਾ। ਜੇ ਇਨਵੈਲਿਡ ਸ਼ੋ ਕਰਕੇ ਫਿਰ ਭਰ ਜਾਂਦਾ, ਫਿਰ ਉਹ ਡਾਟਾ ਖਾਲੀ ਹੋ ਜਾਂਦਾ, ਪਿੱਛੇ ਸ਼ੋ ਕੁਛ ਨਹੀਂ ਹੁੰਦਾ।
ਇਸ ਸਬਜੈਕਟ ਦੇ ਵਿੱਚ ਕਿਸੇ ਸਰਕਾਰ ਅਧਿਕਾਰੀ ਨਾਲ ਗੱਲ ਕੀਤੀ ਗਈ ਹੈ ਸੁਖੇ?
ਪਰ ਅਸੀਂ ਲੋਕਲ ਲੈਵਲ ਤੇ ਡਿਪਾਰਟਮੈਂਟ ਨਾਲ ਗੱਲ ਕੀਤੀ ਹੈ, ਪਰ ਉਹ ਕਹਿੰਦੇ ਸਾਰਾ ਕੁਝ ਸੈਂਟਰ ਤੋਂ ਕੰਟਰੋਲਡ ਹੈ, INCOME TAX ਡਿਪਾਰਟਮੈਂਟ ਦਾ, ਇਹਦੇ ਵਿੱਚ ਸੈਂਟਰ ਤੋਂ ਫਾਈਨਾਂਸ ਮਿਨਿਸਟਰ ਜਾਂ ਸੈਂਟਰ ਯੂਨੀਅਨ ਮਿਨਿਸਟਰ ਤੋਂ ਇਹ ਕੰਟਰੋਲਡ ਹੈ। ਇਹਦੇ ਵਿੱਚ ਸਾਡਾ ਕੋਈ ਜ਼ੋਰ ਨਹੀਂ, ਕਿਉਂਕਿ ਇੱਥੇ they have shown their helplessness ਕਿ ਜੀ ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤੁਹਾਡੀ ਕੋਈ ਰਿਪਰੈਜ਼ੈਂਟੇਸ਼ਨ ਉਹ ਲੈ ਸਕਦੇ ਹਾਂ, ਕੋਈ ਜਵਾਬ ਲੈ ਸਕਦੇ ਹਾਂ, ਅਸੀਂ ਉਹਦੇ ਤੇ ਐਕਸ਼ਨ ਕੁਝ ਨਹੀਂ ਲੈ ਸਕਦੇ।
ਜੇ INCOME TAX ਭਰਨ ਦੇ ਵਿੱਚ ਸੁਖੇ ਪੋਰਟਲ ਦੇ ਅੰਦਰ ਪ੍ਰੋਬਲਮਸ ਆ ਰਹੀ ਹੈ, ਤਾਂ ਲੋਕਾਂ ਨੂੰ ਵੀ ਇਸ- ਇਹਦੀ ਸਮੱਸਿਆਵਾਂ ਜ਼ਿਆਦਾ ਆ ਰਹੀਆਂ ਹੋਣਗੀਆਂ।
ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਜੀ। ਜਿਹਨੇ ਆਪਣੀ ਕੋਈ ਰਿਟਰਨ ਭਰਨੀ, ਉਹ ਰਿਟਰਨ ਨਹੀਂ ਭਰ ਪਾ ਰਿਹਾ। ਜਿਹਨੇ ਬਾਹਰ ਜਾਣਾ, ਉਹਨੇ ਪੰਦਰਾਂ ਸੀ ਏ ਸੀ ਬੀ ਫਾਰਮ ਜਨਰੇਟ ਕਰਨਾ, ਉਹ ਨਹੀਂ ਕਰਾ ਪਾ ਰਿਹਾ।
ਮਾਨਯੋਗ ਅ, ਸਾਡੀ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਨੂੰ ਇੱਕ ਮੈਮੋਰੰਡਮ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਸਾਡੀ ਉਹਨਾਂ ਨੂੰ ਗੁਜ਼ਾਰਿਸ਼ ਇਹ ਹੈ ਕਿ ਜਿਹੜਾ ਨਵਾਂ ਪੋਰਟਲ ਲਾਂਚ ਕੀਤਾ ਹੈ, ਇਸ ਨਵੇਂ ਪੋਰਟਲ ਨੂੰ ਜਲਦੀ ਤੋਂ ਜਲਦੀ ਪ੍ਰੈਕਟੀਕਲ ਸ਼ੇਪ ਦੇ ਕੇ ਇਹਨੂੰ ਲਾਗੂ ਕੀਤਾ ਜਾਵੇ, ਇਹਨੂੰ ਵਰਕਿੰਗ 'ਚ ਲਿਆਇਆ ਜਾਵੇ, ਤਾਂ ਕਿ ਆਮ ਜਨਤਾ, ਪ੍ਰੋਫੈਸ਼ਨਲਸ, ਟ੍ਰੇਡ ਵਾਲੇ, ਇੰਡਸਟਰੀ ਵਾਲੇ, ਹਰ ਬੰਦਾ ਜਿਹੜਾ ਕਿ ਏਡੀ ਵੱਡੀ ਪਰੇਸ਼ਾਨੀ ਝੇਲ ਰਿਹਾ, ਅੱਜ ਰਿਟਰਨ ਨਹੀਂ ਜਾ ਪਾ ਰਹੀ। ਇਕੱਤੀ ਜੁਲਾਈ ਲਾਸਟ ਡੇਟ ਹੈ, ਪੰਦਰਾਂ ਜੁਲਾਈ ਅੱਜ ਹੋ ਚੁੱਕੀ ਹੈ ਔਰ ਇਕੱਤੀ ਜੁਲਾਈ ਤੋਂ ਬਾਅਦ ਅਗਰ ਅਸੀਂ ਰਿਟਰਨ ਭਰਾਂਗੇ ਤੇ ਉਹਦੇ ਉੱਤੇ ਸਾਨੂੰ ਵਿਆਜ ਵੀ ਦੇਣਾ ਪਏਗਾ, ਜੋ ਕਿ ਫਾਈਨੈਂਸ਼ੀਅਲ ਲਾਸ ਵੀ ਹੈ ਜਨਤਾ ਦੇ ਲਈ। ਉਸ ਕਰਕੇ ਸਾਡੀ ਗੁਜ਼ਾਰਿਸ਼ ਹੈ ਪਰ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਫਾਈਨਾਂਸ ਮਿਨਿਸਟਰ ਜੀ ਨੂੰ, ਸੀਬੀਡੀਟੀ ਚੇਅਰਮੈਨ ਨੂੰ ਕਿ ਇਸ ਪੋਰਟਲ ਨੂੰ ਜਲਦੀ ਤੋਂ ਜਲਦੀ ਪ੍ਰੈਕਟੀਕਲ ਸ਼ੇਪ ਦੇ ਕੇ ਤੇ ਚਾਲੂ ਕੀਤਾ ਜਾਵੇ। ਬਹੁਤ ਧੰਨਵਾਦ, ਜੈ ਹਿੰਦ।
ਹਾਂ।
ਹਾਂਜੀ, ਅੱਜ ਮੈਂ ਇੱਥੇ ਤੁਹਾਡੇ ਇਸ ਚੈਨਲ ਦੇ ਪਲੇਟਫਾਰਮ ਦੇ ਦੁਆਰਾ ਇਹ ਦੱਸਣਾ ਚਾਹੁੰਦਾ ਕਿ ਸਾਡੀ District Taxation Bar Association Direct Tax Ludhiana, ਜਿਹਦੀ ਸਥਾਪਨਾ ਉੱਨੀ ਸੌ ਇਕਿਆਸੀ ਦੇ ਵਿੱਚ ਹੋਈ ਸੀ ਔਰ ਜਿਹੜੀ ਇਹ ਨਿਰੰਤਰ ਪ੍ਰਯਾਸ ਕਰਦੀ ਰਹੀ ਹੈ ਕਿ ਬਾਰ ਐਂਡ ਬੈਂਚ ਦੇ ਵਿੱਚ ਇੱਕ ਸਮਨਵਯ ਸਥਾਪਿਤ ਕਰਦੇ ਹੋਏ ਟੈਕਸ ਦੀਆਂ ਪਾਲਿਸੀਜ਼ ਨੂੰ, ਟੈਕਸ ਦੀ ਰੈਗੂਲੇਸ਼ਨ ਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਕੀਤਾ ਜਾਵੇ, ਕਰਵਾਇਆ ਜਾਵੇ ਔਰ ਬਾਰ ਦੇ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਨੇ, ਚਾਰਟਰਡ ਅਕਾਊਂਟੈਂਟਸ, ਐਡਵੋਕੇਟਸ ਔਰ ਟੈਕਸ ਪ੍ਰੈਕਟੀਸ਼ਨਰਸ, ਇਹਨਾਂ ਦੇ ਹਿੱਤਾਂ ਦੀ ਰੱਖਿਆ ਕੀਤੀ ਜਾਵੇ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡਾ ਮੁੱਖ ਮੁੱਦਾ ਇਹ ਸੀ ਕਿ INCOME TAX ਡਿਪਾਰਟਮੈਂਟ ਦੁਆਰਾ INCOME TAX ਦੀਆਂ ਕਾਰਵਾਈਆਂ ਨੂੰ ਆਨਲਾਈਨ ਕਰਨ ਲਈ, ਕਿਉਂਕਿ INCOME TAX ਦੀ ਸਾਰੀ ਕਾਰਵਾਈ ਹੁਣ ਆਨਲਾਈਨ ਹੁੰਦੀ ਹੈ, ਆਫਲਾਈਨ ਬਹੁਤ ਕਾਰਵਾਈਆਂ ਨਹੀਂ ਰਹਿ ਗਈਆਂ, ਉਹਦੇ ਲਈ ਇੱਕ ਨਵਾਂ ਪੋਰਟਲ ਜਾਰੀ ਕੀਤਾ ਗਿਆ ਸੀ, ਪਰ ਉਹ ਪੋਰਟਲ ਦੀ ਵਰਕਿੰਗ ਨਹੀਂ ਹੋ ਰਹੀ। ਉਹਦੇ ਵਿੱਚ ਤਕਨੀਕੀ ਖਾਮੀਆਂ ਬਹੁਤ ਨੇ। ਉਹ ਤਕਨੀਕੀ ਖਾਮੀਆਂ ਦੇ ਕਾਰਨ ਜਿਹੜੀਆਂ ਸਮੱਸਿਆਵਾਂ ਟੈਕਸ ਪ੍ਰੋਫੈਸ਼ਨਲ ਔਰ ਕਰਦਾਤਾ ਨੂੰ ਆ ਰਹੀਆਂ ਨੇ, ਇਹਦੇ ਲਈ ਅਸੀਂ ਇੱਕ ਇੱਕੀ ਸੂਤਰੀ ਮੁੱਖ ਮੁੱਦੇ ਰੱਖਦੇ ਹੋਏ ਇੱਕ ਮੈਮੋਰੈਂਡਮ ਸਾਡੇ ਪ੍ਰਧਾਨ ਸੀ ਏ ਜਸਮਿੰਦਰ ਸਿੰਘ ਜੀ ਦੀ ਅਧਿਅਕਸ਼ਤਾ ਦੇ ਵਿੱਚ ਤਿਆਰ ਕੀਤਾ ਹੈ। ਇਹ ਮੈਮੋਰੈਂਡਮ ਅਸੀਂ ਕੇਂਦਰੀ ਮਾਨਯੋਗ ਕੇਂਦਰੀ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਔਰ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੱਕ ਪਹੁੰਚਾਵਾਂਗੇ ਔਰ ਤੁਹਾਡੇ ਚੈਨਲ ਦੁਆਰਾ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਪੋਰਟਲ ਦੇ ਕੰਮ ਨਾ ਕਰਨ ਨਾਲ ਕੀ ਸਮੱਸਿਆਵਾਂ ਆ ਰਹੀਆਂ ਨੇ। ਪਹਿਲੀ ਸਮੱਸਿਆ ਤਾਂ ਇਹ ਆ ਰਹੀ ਕਿ ਕਰਦਾਤਾ ਆਪਣੀ ਰਿਟਰਨ ਹੀ ਨਹੀਂ ਭਰ ਪਾ ਰਹੇ।
Ludhiana ਤੋਂ Abhishek Jalota ਦੀ report, S M Z News. For latest news updates, like and follow our Facebook page S M Z News and don't forget to subscribe our YouTube channel S M Z News and press the bell icon.